ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਨਜ਼ਰਬੰਦ ਕੀਤਾ ਗਿਆ ਤੁਹਾਨੂੰ, ਕੀ ਮਾਮਲਾ ਸੀ ਕੀ?
ਸਾਡੀ ਕਿਸਾਨ ਮਹਾਂ ਪੰਚਾਇਤ ਸੀਗੀ ਉਚਾਣਾ ਮੰਡੀ ਦੇ ਵਿੱਚ, ਕਿ ਜਿਹੜਾ ਕਿ ਇੱਥੋਂ 300-400 ਬੰਦੇ ਨੇ ਜਾਣਾ ਸੀ। ਇਹਨਾਂ ਨੇ ਜਿਹੜੇ ਆਗੂ ਸੀ, ਉਹ ਸਾਰਿਆਂ ਨੂੰ ਨਜ਼ਰਬੰਦ ਕਰਤਾ 4 ਤੋਂ ਲੈ ਕੇ 4:15 ਵਜੇ ਦੇ ਤਾਈਂ। ਸਾਡੇ ਬਲਾਕ ਪ੍ਰਧਾਨ ਕੌਰ ਸਿੰਘ ਔਢਾ, ਉਹਨਾਂ ਨੂੰ 4 ਵਜੇ ਕਰ ਲਿਆ, ਸਾਨੂੰ 4:15 ਵਜੇ, ਔਰ ਬਾਹਰ 'ਚ ਹੀ ਗੱਡੀਆਂ ਖੜਾਈ ਰੱਖੀਆਂ ਉਹਨਾਂ ਨੇ, ਬਾਹਰ ਨਹੀਂ ਜਾਣ ਦਿੱਤਾ। ਔਰ ਸਾਨੂੰ ਇਸ ਚੀਜ਼ ਦਾ ਦੁੱਖ ਵੀ ਹੈ ਕਿ ਅਸੀਂ ਕਿਸਾਨ ਆ, ਮਜ਼ਦੂਰ ਆ, ਛੋਟੇ ਦੁਕਾਨਦਾਰ ਆ, ਕਿ ਸਾਨੂੰ ਜੇ ਇਹ ਕਿਸਾਨ ਪੰਚਾਇਤ ਨਹੀਂ ਕਰਨ ਦਿੰਦੇ, ਮਹਾਂ ਪੰਚਾਇਤ ਨਹੀਂ ਕਰਨ ਦਿੰਦੇ, ਇਹ ਵੱਡੀਆਂ ਵੱਡੀਆਂ ਰੈਲੀਆਂ ਕਰਦੇ ਆ, ਕਿ ਸਾਡੇ ਤੇ ਕਿਉਂ ਇਹ ਲਾਗੂ ਹੁੰਦਾ ਹੈ? ਅਗਰ ਜੇ ਅਸੀਂ ਦਿੱਲੀ ਨੂੰ ਜਾਣ ਲੱਗੇ ਤਾਂ ਉਦੋਂ ਦਿੱਲੀ ਨਹੀਂ ਜਾਣ ਦਿੱਤਾ। ਹੁਣ ਜੇ ਅਸੀਂ ਹਰਿਆਣੇ ਦੇ ਹਰਿਆਣੇ 'ਚ ਹੀ ਜਾ ਰਹੇ ਹਾਂ, ਉਹ ਤਾਂ ਕਹਿੰਦੇ ਸੀ ਪੰਜਾਬ ਦੇ ਆ ਰਹੇ ਆ, ਹਰਿਆਣੇ ਵਾਲਿਆਂ ਨੂੰ ਹਰਿਆਣੇ 'ਚ ਹੀ ਨਹੀਂ ਇਕੱਠੇ ਹੋਣ ਦਿੰਦੇ। ਇਹ ਤਾਨਾਸ਼ਾਹੀ ਹੈ ਸੈਂਟਰ ਸਰਕਾਰ ਦੀ।
ਮਹਾਪੰਚਾਇਤ ਕਿਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਸੀ?
ਮਹਾਂ ਪੰਚਾਇਤ ਇਸ ਵਿਸ਼ੇ ਨੂੰ ਲੈ ਕੇ ਰੱਖੀ ਗਈ ਸੀ ਜ਼ਿਆਦਾਤਰ ਕਿ ਜਿਹੜੀਆਂ ਸਾਡੀਆਂ ਮੰਗਾਂ ਹੈ, ਉਹਨਾਂ ਨੂੰ ਮੰਨਿਆ ਨਹੀਂ ਗਿਆ, ਔਰ ਸ਼ੁਭਕਰਨ ਜਿਹੜਾ ਸਾਡਾ ਵੀਰ ਸ਼ਹੀਦ ਕੀਤਾ, ਔਰ ਪੰਜ ਜਿਹੜੇ ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਔਰ ਇੱਕ ਪ੍ਰਿਤਪਾਲ ਹੈ ਜਿਹੜਾ ਮੁੰਡਾ ਉਹਨਾਂ ਨੇ ਕੁੱਟਿਆ ਹੈਗਾ, ਉਹਨਾਂ ਨੂੰ ਲੈ ਕੇ, ਔਰ 450 ਕਿਸਾਨ ਦੇ ਜਿਹੜਿਆਂ ਦੇ ਸੱਟਾਂ ਵੱਜੀਆਂ, ਉਹਨਾਂ ਨੂੰ ਲੈ ਕੇ ਇਹ ਮਹਾਂ ਪੰਚਾਇਤ ਸੀ। ਔਰ ਸਰਕਾਰ ਦਾ ਬਿਲਕੁਲ ਜ਼ੋਰ ਲਾ ਕੇ ਵਿਰੋਧ ਕਰਦੇ ਹਾਂ ਕਿ ਸਰਕਾਰ ਤਾਨਾਸ਼ਾਹੀ ਤੇ ਆ ਗਈ ਬੀਜੇਪੀ, ਔਰ ਗੁੰਡਾਗਰਦੀ ਤੇ ਉਤਰੀ ਹੋਈ ਆ ਸਰਕਾਰ, ਕਿ ਜਿਹੜੀ ਕਿ ਸਾਨੂੰ ਘਰਾਂ ਚੋਂ ਹੀ ਬਾਹਰ ਨਹੀਂ ਨਿਕਲਣ ਦੇ ਰਹੀ।
ਗੁਰਦਾਸ ਜੀ, ਤੁਸੀਂ ਦੱਸ ਰਹੇ ਹੋ ਕਿ ਮਹਾਪੰਚਾਇਤ ਵਿੱਚ ਜਾਣ ਤੋਂ ਤੁਹਾਨੂੰ ਸਵੇਰੇ, ਤੁਸੀਂ ਦੱਸ ਰਹੇ ਹੋ, ਪੁਲਿਸ ਆ ਗਈ ਘਰ ਦੇ ਵਿੱਚ ਤੇ ਤੁਹਾਨੂੰ ਰੋਕਿਆ ਗਿਆ, ਤੇ ਹੁਣ ਮੀਡੀਆ ਨੂੰ ਕੀ ਕਹਿਣਾ ਚਾਹੋਗੇ?
ਮੀਡੀਆ ਦੇ ਥਰੂ ਇਹੀ ਦੱਸਣਾ ਚਾਹੁੰਦੇ ਆ ਕਿ ਕਿੰਨਾ ਕੁ ਚਿਰ ਰੋਕਣਗੇ। ਔਰ ਮੈਂ ਮੀਡੀਆ ਦੇ ਥਰੂ ਇੱਕ ਹੋਰ ਵੀ ਗੱਲ ਕਹਿਣੀ ਚਾਹੁੰਦਾ ਗਾ ਜੀ ਕਿ ਜੇਜੇਪੀ ਤੇ ਬੀਜੇਪੀ ਨੂੰ ਬਿਲਕੁਲ ਵੋਟ ਦੀ ਨੁੱਕਰ ਨਾ ਦਿਖਾਓ ਔਰ ਇਹਨਾਂ ਨੂੰ ਜਵਾਬ ਸਵਾਲ ਕਰੋ। ਕਿਉਂ ਕਿ ਜੇ ਤੁਸੀਂ ਕਹਿ ਰਹੇ ਸੀਗੇ ਵੀ ਅਸੀਂ ਦਿੱਲੀ ਤਾਂ ਇਹ ਟਰਾਲੀਆਂ ਟਰੈਕਟਰ ਲੈ ਕੇ ਜਾਂਦੇ ਆ, ਸਾਡੀ ਤਾਂ ਇੱਕ ਦਿਨ ਦੀ ਮਹਾਂ ਪੰਚਾਇਤ ਸੀ, 4 ਵਜੇ ਤਾਈਂ, 3 ਵਜੇ ਤਾਈਂ ਸੀ, ਉਹਦੇ ਵਿੱਚ ਹੀ ਨਹੀਂ ਸਾਨੂੰ ਜਾਣ ਦਿੱਤਾ ਗਿਆ, ਇਹਨਾਂ ਨੇ ਜਾਣ ਦਿੱਤਾ ਸਾਨੂੰ। ਤਾਂ ਇਹਦਾ ਮਤਲਬ ਵੀ ਅਸੀਂ ਤਾਂ ਇੱਕ ਬੰਧਕ ਬਣ ਗਏ ਕਿ ਸਾਨੂੰ ਜਿਹੜੇ ਨਜ਼ਰਬੰਦ ਕੀਤੇ ਹੈ। ਔਰ ਦੂਜੀ ਗੱਲ ਇਹਦੇ 'ਚ ਇਹ ਹੈ, ਸਰਕਾਰ ਜਿੰਨੇ ਮਰਜ਼ੀ ਹੱਥਕੰਡੇ ਅਪਣਾ ਲੇ, 22 ਤਰੀਕ ਨੂੰ ਫੇਰ ਹੈ ਮਹਾਂ ਪੰਚਾਇਤ, ਉਹਦੇ ਵੱਧ ਤੋਂ ਵੱਧ ਬੰਦੇ ਅਸੀਂ, ਹੁਣ ਤਾਂ 300-350 ਬੰਦਾ ਇਹਨੇ ਜਾਣਾ ਸੀ, ਨਹੀਂ ਜਾਣ ਦਿੱਤਾ। ਅਸੀਂ ਹੁਣ ਪਹਿਲੀਆਂ 'ਚ ਹੀ ਬੰਦੇ ਭੇਜਾਂਗੇ ਉੱਥੇ, ਜਿਹੜੇ ਕਿ ਇਕੱਠੇ ਕਰਾਂਗੇ, ਸ਼ੁਰੂ ਕਰ ਲਾਂਗੇ। 22 ਦੇ ਬਜਾਏ 21 ਨੂੰ ਸ਼ੁਰੂ ਕਰਨੇ ਜਾਣੇ ਸ਼ੁਰੂ ਹੋ ਜਾਣਗੇ।
ਗੁਰਦਾਸ ਜੀ, ਇਲੈਕਸ਼ਨ ਦਾ ਟਾਈਮ ਹੈ, ਤੁਸੀਂ ਹੁਣ ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੋਟਰਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇਹਨਾਂ ਤੋਂ ਬਚੋ।
ਇਹਨਾਂ ਕਿੰਨਾਂ ਤੋਂ?
ਬੀਜੇਪੀ ਔਰ ਜੇਜੇਪੀ ਤੋਂ। ਔਰ ਇਹਨਾਂ ਨੇ ਸਾਡੇ ਨੌਜਵਾਨ ਵੀ ਸ਼ਹੀਦ ਕੀਤੇ ਗੋਲੀਆਂ ਮਾਰ ਕੇ, ਔਰ ਨੌਜਵਾਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ, ਸੱਟਾਂ ਵੀ ਵੱਜੀਆਂ ਗਈਆਂ, ਅਥਰੂ ਗੈਸ ਦੇ ਗੋਲੇ ਛੱਡੇ, ਜਿਹੜੇ ਕਿ ਡੇਟ ਐਕਸਪਾਇਰੀ ਵਾਲੇ ਗੋਲੇ ਸੀ ਜਿਹੜੇ, ਉਹ ਛੱਡੇ ਐ ਬੀਜੇਪੀ ਸਰਕਾਰ ਨੇ। ਉਹਨਾਂ ਕਰਕੇ ਅਸੀਂ ਇਹਨਾਂ ਦਾ, ਬੀਜੇਪੀ ਦਾ ਵਿਰੋਧ ਕਰਦੇ ਹਾਂ। ਔਰ ਸਰਕਾਰ ਨੇ ਸਾਨੂੰ ਜਿੱਥੋਂ ਵੀ ਇਹਨਾਂ ਦਾ ਹਥਕੰਡਾ ਲੱਗਦਾ ਹੈ, ਇਕੱਠੇ ਨਹੀਂ ਹੋਣ ਦਿੰਦੇ। ਜੇ ਸਾਡੇ ਸਿੰਘ ਕਿਸਾਨ ਨੇਤਾ ਜਾ ਰਹੇ ਸੀਗੇ ਸਰਸੇ, ਦਿੱਲੀ ਹਵਾਈ ਅੱਡੇ ਤੇ ਵੀ ਉਹਨਾਂ ਨੂੰ ਰੋਕਿਆ ਗਿਆ।
ਕਿਸਾਨ ਪੰਚਾਇਤਾਂ ਤੁਹਾਨੂੰ ਇਸ ਵੇਲੇ ਕੀ ਲੱਗਦਾ ਵੀ ਕਿਸ ਪਾਰਟੀ ਦੀ ਮਦਦ ਕਰਨਾ ਚਾਹੁੰਦੀ ਹੈ?
ਅਸੀਂ ਕਿਸੇ ਪਾਰਟੀ ਦੀ ਮਦਦ ਨਹੀਂ ਕਰਦੇ ਵੀ ਇਹਨਾਂ ਨੂੰ ਨਾ ਪਾਓ, ਹੋਰ ਵੱਖਰੀਆਂ ਪਾਰਟੀਆਂ ਬਹੁਤ ਹੈਗੀਆਂ, ਬਹੁਤ ਆਜ਼ਾਦ ਵੀ ਖੜੇ ਹੋਏ ਆ। ਮੰਨ ਲੈ ਵੀ ਇਹਨਾਂ ਦੋਨਾਂ ਨੂੰ ਕਿਉਂ, ਜਿਹੜਾ ਦੁਸ਼ੰਤ ਹੈ, ਪਿਛਲੀ ਵਾਰ ਜੇ ਸਮਰਥਨ ਨਾ ਦਿੰਦਾ ਤਾਂ ਬੀਜੇਪੀ ਦੀ ਸਰਕਾਰ ਨਹੀਂ ਬਣਦੀ ਸੀ। ਜਿਹੜੀ ਇੱਕ ਗੱਲ ਇਹ ਕਹਿ ਰਿਹਾ ਹੈ ਕਿ ਜੇ ਮੈਂ ਉਦੋਂ ਸਮਰਥਨ ਵਾਪਸ ਲੈ ਲੈਂਦਾ ਤੇ ਮੇਰੇ ਨਾਲ ਦੂਜਿਆਂ ਨੇ ਟੁੱਟ ਜਾਣਾ ਸੀ, ਤੇ ਹੁਣ ਉਹਦੇ ਨਾਲ ਖੜੇ ਆ। ਕਿਹੜਾ ਐਮਐਲਏ ਉਹਦੇ ਨਾਲ ਖੜਾ ਹੈ? ਅੱਜ ਜੇ ਉਸੋਂ ਹੀ 13 ਮਹੀਨੇ ਜਦੋਂ ਅਸੀਂ ਲਾਏ ਆ ਦਿੱਲੀ ਦੀਆਂ ਬਰੂਹਾਂ ਤੇ, ਉਦੋਂ ਹੀ ਇਹਨੇ ਸਮਰਥਨ ਵਾਪਸ ਲਿਆ ਹੁੰਦਾ, ਸਾਰੇ ਐਮਐਲਏ ਵਗ ਜਾਂਦੇ ਇਹਦੇ ਨਾਲੋਂ। ਪਰ ਅਸੀਂ ਤਾਂ ਇਹ ਸੋਚਦੇ ਵੀ ਯਾਰ ਕਿਸਾਨੀ ਲਈ ਇਹਨੇ ਸਮਰਥਨ ਵਾਪਸ ਲਿਆ ਹੈ। ਔਰ ਇੱਕ ਚੀਜ਼ ਇਹਦੇ 'ਚ ਇਹ ਵੀ ਹੈ ਕਿ ਹੁਣ ਇਹ ਕਹਿੰਦੇ ਆ ਐਮਐਸਪੀ ਗਰੰਟੀ ਕਾਨੂੰਨ ਪਿੱਛੇ ਸਾਡਾ ਰੌਲਾ ਪਈ ਜਾਂਦਾ ਹੈ ਵੀ ਐਮਐਸਪੀ ਹਰਿਆਣੇ 'ਚ 23 ਦੇ ਬਜਾਏ 24 ਫਸਲਾਂ ਤੇ, 24ਵੀਂ ਤਾਂ ਗਮਾਰੇ ਦੀ ਬਣਦੀ ਆ, ਉਹ ਤਾਂ ਕਿਤੇ ਲਿਖੀ ਨਹੀਂ ਇਹਨਾਂ ਨੇ ਵੀ ਗਮਾਰੇ ਦੀ 24ਵੀਂ ਫਸਲ ਹੈਗੀ। ਔਰ ਦੂਜੀ ਸੈਂਟਰ ਸਰਕਾਰ ਹੀ ਦੇ ਸਕਦੀ ਹੈ ਐਮਐਸਪੀ ਤੇ ਉਹ ਦੇਵੇ। ਅਸੀਂ ਪੰਜਾਬ ਹਰਿਆਣਾ ਨਹੀਂ ਮੰਗਦੇ, ਪੂਰਾ ਭਾਰਤ ਮੰਗਦਾ ਹੈ ਕਿ ਜਿਹੜੇ ਸੂਬੇ ਗਰੀਬ ਹੈ ਉਹ ਸੂਬਿਆਂ ਨੂੰ ਖਤਮ ਕਰਨਾ ਚਾਹੁੰਦੀ ਹੈ ਸਰਕਾਰ। ਜੇ ਕਾਨੂੰਨ ਲਿਆਂਦੇ ਆ ਤਾਂ ਉਹ ਕਿਸਾਨਾਂ ਦੇ ਵਿਰੋਧ 'ਚ ਹੈ, ਮਜ਼ਦੂਰਾਂ ਦੇ ਵਿਰੋਧ 'ਚ ਹੈ, ਉਹ ਆਮ ਪਬਲਿਕ ਦੇ ਵਿਰੋਧ 'ਚ ਹੈ, ਕੋਈ ਵੀ ਹੈ। ਔਰ ਇਹਦੇ ਲਈ ਅਸੀਂ ਜ਼ਰੂਰ ਕਹਿੰਦੇ ਹਾਂ ਵੀ ਸਾਡੇ ਕਿਸਾਨ ਔਰ ਮਜ਼ਦੂਰ ਤੇ ਦੁਕਾਨਦਾਰਾਂ ਨੂੰ, ਛੋਟਿਆਂ ਨੂੰ ਵੀ ਤੁਸੀਂ ਭਾਈ ਇਸ ਤੋਂ ਗੁਰੇਜ਼ ਕਰੋ। ਇਹ ਸਰਕਾਰਾਂ ਚੰਗੀਆਂ ਨਹੀਂ ਕਿ ਸਾਨੂੰ ਇੱਕ ਚੀਜ਼ ਦੇ ਵਿੱਚ ਹੀ ਉਲਝਾਇਆ ਹੋਇਆ, ਪੰਜੀਕਰਨ, ਫੈਮਿਲੀ ਆਈਡੀ, ਸਾਥੋਂ ਤਾਂ ਉਹੀ ਨਹੀਂ ਲੋਟ ਆਇਆਗਾ, ਪਤਾ ਨਹੀਂ ਕੀ ਕੁਛ ਕਰੀ ਜਾਂਦੇ ਆ। ਨਾ ਸਾਡਾ ਕਦੇ ਮੁਆਵਜ਼ਾ ਦਿੱਤਾ ਤੇ ਨਾ ਬੀਮਾ ਦਿੱਤਾ। ਬੀਮੇ ਪਿੱਛੇ ਵੀ ਗੇੜੇ ਕੱਟੀ ਜਾਂਦੇ ਆ ਅਸੀਂ, ਮੁਆਵਜ਼ੇ ਵੀ ਦਿੰਦੇ ਆ। ਜਦੋਂ ਵੀ ਕੋਈ ਚੀਜ਼ ਲੈਣੀ ਆ ਤਾਂ ਧਰਨਾ ਦੇ ਕੇ ਲੈਣੀ ਪੈਂਦੀ ਹੈ, ਚਾਹੇ ਕੋਈ ਕਰਮਚਾਰੀ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ।
ਪਿਛਲੀ ਵਾਰ ਸਰੋਂ ਦੀ ਫਸਲ ਵੇਲੇ ਉਦੋਂ ਵੀ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਤਾਂ ਸਾਨੂੰ ਧਰਨੇ ਦੇਣੇ ਪਏ। ਫਿਰ ਉਹ ਸਰੋਂ ਦੀ ਫਸਲ ਸਾਡੀ 3 ਦਿਨ ਲਈ ਵਿਕੀ। ਐਤਕੀ ਜਿਹੜੀ ਸਰੋਂ ਦੀ ਫਸਲ ਵਿਕੀ ਹੈ, ਵੋਟਾਂ ਦੇ ਮਾਰਿਆਂ ਨੇ ਲੈ ਲਈ, ਨਾ ਕਿ ਉਹੀ ਕੰਮ ਕਰਨਗੇ। ਐਮਐਸਪੀ ਆਦੇ ਵੀ ਦਿੱਤੀ ਹੈ? ਨਹੀਂ ਦਿੱਤੀ। ਜੇ ਉਹਨਾਂ ਨੇ ਦਿੱਤੀ ਹੁੰਦੀ ਤਾਂ ਸਾਡੀ ਜਿਹੜੀ ਕਾਟਨ ਦੀ ਫਸਲ ਹੈ, ਉਹ ਸਾਡੀ ਰੁਲੀ ਹੈ, ਜਿਹੜੀ ਕਿ 3000, 4200, 4500, 4800, 5000 ਤਾਈਂ ਵਿਕੀ ਹੈ, ਜਿਹੜੀ ਦਾ ਰੇਟ 7000 ਹੈ। ਜੇ ਐਮਐਸਪੀ ਦਿੱਤੀ ਹੈ ਤਾਂ ਜਿਹੜੇ ਸਾਡੇ ਫਾਰਮ ਜੇ ਕੱਟੇ ਹੋਏ ਹੈ, ਉਹਨਾਂ ਤੇ ਸਾਨੂੰ ਪੈਸੇ ਦੇ ਦੇ, ਸਾਡੇ ਖਾਤਿਆਂ 'ਚ ਜਮ੍ਹਾਂ ਕਰਾ ਦੇ ਵੀ ਆਹ ਤੁਹਾਡੇ ਜੇ ਫਾਰਮਾਂ ਦੇ ਹਿਸਾਬ ਨਾਲ ਪੈਸੇ ਜਮ੍ਹਾਂ ਕਰਾ ਦੇ। ਇਹ ਇੱਕ ਜੁਮਲੇ ਹੈ, ਬਾਅਦ 'ਚ ਇਹਨਾਂ ਨੇ ਕਹਿ ਹੀ ਦੇਣਾ, ਜਿਵੇਂ 15 ਲੱਖ ਵਾਲਾ ਕਹਿ ਹੀ ਦਿੱਤਾ ਅਮਿਤ ਸ਼ਾਹ ਨੇ, ਇਹ ਤਾਂ ਇੱਕ ਜੁਮਲਾ ਸੀ।
ਕਿਸਾਨਾਂ ਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ ਇਹੋ ਜਿਹੀ ਜਿਹੜੀ ਕਿਸਾਨਾਂ ਦੇ ਹਿੱਤ ਦੇ ਵਿੱਚ ਸੋਚ ਸਕਦੀ ਹੈ ਜਾਂ ਕੰਮ ਕਰ ਸਕਦੀ ਹੈ?
ਸਾਨੂੰ ਕੋਈ ਨਹੀਂ ਲੱਗਦੀ, ਪਰ ਅਸੀਂ ਜਦੋਂ ਇਹ ਤੋਂ ਬਦਲ ਫੇਰ ਕਰਾਂਗੇ ਤਾਂ ਦੂਜੀ ਜਿਹੜੀ ਕੋਈ ਵੀ ਸਰਕਾਰ ਆਊ, ਇਹ ਜ਼ਰੂਰ ਸੋਚੂਗੀ ਵੀ ਇਹ 5 ਸਾਲਾਂ ਤਾਈਂ ਹੈ, 5 ਸਾਲਾਂ ਤੋਂ ਬਾਅਦ ਤਾਂ ਇਹਨਾਂ ਨੇ ਪੱਤਾ ਸਾਫ਼ ਕਰ ਦੇਣਾ ਫੇਰ। ਇਸ ਕਰਕੇ ਅਸੀਂ ਦੇਖੋ, ਕੋਈ ਵੀ ਪਾਰਟੀ ਆ ਜੇ, ਮੈਨੂੰ ਨਹੀਂ ਲੱਗਦਾ ਵੀ ਇਹ ਕਿਸਾਨਾਂ ਦੇ ਹੱਕ 'ਚ ਖੜੂਗੀ, ਪਰ ਮੈਂ ਇਹ ਕਹਿੰਦਾ ਵੀ ਆਉਣ ਵਾਲੀ ਕੋਈ ਵੀ ਸਰਕਾਰ ਆਊ, ਇਹ ਜ਼ਰੂਰ ਸੋਚੂਗੀ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਵੀ ਉਹਨਾਂ ਨੇ ਸਾਨੂੰ ਜਿਤਾਇਆ ਹੈ, ਨਾ ਕਿ ਹੋਰਾਂ ਨੇ ਜਿਤਾਇਆ।